ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇੱਕ ਤੁਹਾਨੂੰ ਹਿਸਟਰੀ ਸੁਣਾਉਣ ਲੱਗੇ ਆ ਵੀ ਲੈਣੇ ਦੇਣੇ ਦਾ ਸਰਬੰਧ ਕਿਸ ਤਰ੍ਹਾਂ ਹੁੰਦਾ, ਕਿਵੇਂ ਫਿਰ ਬੰਦਾ ਲੈਣੇ ਦਾ ਦੇਣਾ ਪੈਂਦਾ। ਜਦੋਂ ਆਪਾਂ ਕਈ ਵਾਰ ਕਿਸੇ ਦੇ ਨੱਪ ਲੈਂਦੇ, ਉਹ ਦੇਣੇ ਪੈਂਦੇ ਆ, ਜਾਂ ਕਿਸੇ ਦੇ ਮੁੱਕਰ ਜਾਂਦੇ ਆ, ਉਹ ਵੀ ਦੇਣੇ ਪੈਂਦੇ ਆ। ਮਹਾਰਾਜ ਦਾ ਜੋ ਕਾਰ ਵਿਹਾਰੀ ਕੁਦਰਤ ਦੇ ਵਿੱਚ ਇੱਕ ਚੀਜ਼ ਹੀ ਐਸੀ ਰਚੀ ਹੈ ਵੀ ਤੇਰਾ ਦੇਣਾ ਲੈਣਾ ਤੇਰੇ ਨਾਲ ਹੀ ਚੱਲਦਾ। ਇੱਕ ਵਾਰੀ ਇੱਕ ਨਗਰ ਦੇ ਵਿੱਚ ਕੋਈ ਸਾਧੂ ਰਹਿੰਦੇ ਸੀ, ਬਹੁਤ ਤਕੜੇ, ਬੜੀ ਉਹਨਾਂ ਦੀ ਮਹਿਮਾ ਸੀ, ਚੜ੍ਹਦੀ ਕਲਾ ਵਾਲੇ ਸਾਧੂ ਸੀ। ਉਹਨਾਂ ਕੋਲੇ ਹੌਲੀ ਹੌਲੀ ਮਾਇਆ ਬਹੁਤ ਇਕੱਤਰ ਹੋ ਗਈ, ਇਕੱਠੀ ਹੋ ਗਈ ਮਾਇਆ। ਜਦੋਂ ਮਾਇਆ ਇਕੱਠੀ ਹੋ ਗਈ ਤੇ ਉਹ ਸੋਚਣ ਲੱਗੇ ਵੀ ਆਪਾਂ ਹੁਣ ਇਉਂ ਕਰੀਏ ਵੀ ਇਹ ਇੱਥੇ ਹੁਣ ਪਿੰਡ ਦੇ ਵਿੱਚ ਤਾਂ ਆਪਾਂ ਬਹੁਤ ਜਗ੍ਹਾ ਬਹੁਤ ਬਣ ਚੁੱਕੀ ਹੈ, ਸਾਰਾ ਕੁਛ ਬਣ ਗਿਆ, ਵੀ ਹੁਣ ਆਪਾਂ ਇਹਦਾ ਨਾ ਸੰਗਤਾਂ ਦਾ ਪੈਸਾ ਤੇ ਇਹਦਾ ਸੰਗਤਾਂ ਨੂੰ ਖੁਆਈਏ ਤੇ ਲੰਗਰ ਲਾ ਦੇਈਏ। ਲਾਈਏ ਵੀ ਇਹੋ ਜਿਹੇ ਥਾਂ ਜਿੱਥੇ ਕਿਤੇ ਗੰਗਾ ਦੇ ਕਿਨਾਰੇ, ਕਿਤੇ ਦੂਰ ਸ਼ਹਿਰ ਵੀ ਹੋਵੇ ਨੇੜੇ ਤੇ ਗੰਗਾ ਦਾ ਵੀ ਕਿਨਾਰਾ ਹੋਵੇ, ਪਾਣੀ ਜਲ ਵੀ ਹੋਵੇ ਤੇ ਰਹਿਣ ਬਹਿਣ ਨੂੰ ਵੀ ਸਾਰੇ ਟਿਕਾਣੇ ਸਹੀ ਹੋਣ ਤੇ ਸੰਗਤਾਂ ਵੀ ਬਹੁਤ ਆਉਣ, ਵੀ ਉੱਥੇ ਆਪਾਂ ਲੰਗਰ ਲਾ ਦਈਏ। ਸੰਤ ਆਪਦੇ ਚੇਲਿਆਂ ਬਾਲਕਿਆਂ ਨੂੰ ਸਾਰਿਆਂ ਨੂੰ ਨਾਲ ਦੀ ਸੰਗਤ ਨੂੰ ਕਹਿਣ ਲੱਗ ਗਏ। ਸੰਗਤ ਨੇ, ਕਿਉਂਕਿ ਸਾਧੂ ਬਹੁਤ ਚੰਗੇ ਸੀਗੇ, ਬ੍ਰਹਮ ਗਿਆਨੀ ਸੀ, ਤੇ ਸੰਗਤ ਸਾਰੀ ਕਹਿਣ ਲੱਗੀ, ਸਤਿਗੁਰੂ ਜੀ ਜਿਵੇਂ ਤੁਸੀਂ ਕਹੋ ਉਵੇਂ ਕਰੋ, ਨਾਲ ਆ ਤੁਹਾਡੇ, ਚਲੋ ਤੁਰੋ। ਹੁਣ ਉਸ ਟਾਈਮ ਪਿਛਲੇ ਜ਼ਮਾਨੇ ਦੀ ਗੱਲ ਆ ਇਹ, ਤੇ ਉਦੋਂ ਚਾਂਦੀ ਦੇ ਠੀਕਰ ਹੁੰਦੇ ਸੀ। ਚਾਂਦੀ ਦਾ ਰੁਪਈਆ ਜਦ ਇੱਕ ਕਾਗਜ਼ ਦਾ ਜਾਂ ਚਾਂਦੀ ਦਾ ਰੁਪਈਆ ਵਾਲਾ ਤਾਂ ਚਾਂਦੀ ਦਾ ਹੀ ਹੁੰਦਾ ਸੀ। ਤੇ ਉਹਨਾਂ ਦੀਆਂ ਪੰਡਾਂ ਬੱਝੀਆਂ ਪਈਆਂ, ਪੀਪੇ ਭਰੇ ਹੋਏ, ਕੁਛ ਤਾਂ ਉਹਨਾਂ ਨੇ ਚੱਕ ਲਏ, ਕੁਛ ਉਹ ਕਹਿੰਦੇ ਵੀ ਇਉਂ ਕਰੋ ਵੀ ਆਪਾਂ ਨਾ ਕੋਈ ਇੱਥੇ ਪਿੰਡ ਦੇ ਵਿੱਚ ਕੋਈ ਇਮਾਨਦਾਰ ਬੰਦਾ ਭਾਲੋ, ਜਿਹਦੇ ਕੋਲ ਇਹ ਮਾਇਆ ਆਪਾਂ ਜਿੰਨੀ ਕੁ ਆਪਾਂ ਤੋਂ ਚੱਕੀ ਜਾਂਦੀ ਆ ਲੈ ਚੱਲਦੇ ਹਾਂ, ਦੂਜੀ ਇੱਥੇ ਆਪਾਂ ਧਰ ਚੱਲਦੇ ਹਾਂ, ਤੇ ਜਦੋਂ ਇਹ ਮੁੱਕ ਗਏ ਤੇ ਉੱਧਰ ਆਪਣੇ ਸਿਰ ਹੋ ਗਏ ਤੇ ਉਦੋਂ ਆਪਾਂ ਆ ਕੇ ਇਹ ਪੈਸੇ ਲੈ ਜਾਂਗੇ ਤੇ ਗਾਂਹ ਜਾ ਕੇ ਫਿਰ ਉਸ ਸੇਠ ਨੂੰ ਦੇ ਦਿਆਂਗੇ ਜਿੱਥੋਂ ਰਾਸ਼ਨ ਸਿੱਧਾ ਲਵਾਂਗੇ। ਇਸ ਤਰ੍ਹਾਂ ਕਰਕੇ ਤੇ ਤੁਰੇ ਫਿਰਦੇ ਵਿੱਚ ਦੀ ਭਾਲਦੇ ਤੇਰੇ ਮੇਰੇ ਨੂੰ ਕਹਿੰਦੇ, ਯਾਰ ਕੋਈ ਇਮਾਨਦਾਰ ਬੰਦਾ ਲੱਭੋ, ਇਮਾਨਦਾਰ ਬੰਦਾ ਕੋਈ ਲੱਭੋ। ਉਹ ਕੀ ਹੋਇਆ, ਕਿਸੇ ਬੰਦੇ ਦੇ ਨਿਗਾਹ ਪਿਆ, ਕਹਿੰਦੇ ਯਾਰ ਫਲਾਨਾ ਸੇਠ ਆ ਆਪਣੇ ਪਿੰਡ ਦੇ ਵਿੱਚ, ਉਹਦੇ ਔਲਾਦ ਵੀ ਕੋਈ ਹੈ ਨਹੀਂ ਗੀ ਤੇ ਪੈਸਾ ਵੀ ਬਥੇਰਾ ਉਹਦੇ ਕੋਲ ਤੇ ਬੰਦਾ ਵੀ ਬਹੁਤ ਇਮਾਨਦਾਰ ਹੈ, ਉਹ ਨਹੀਂ ਕੋਈ ਹੇਰਾਫੇਰੀ ਕਰਦਾ।
ਸੰਤ ਆਂਹਦੇ ਇਉਂ ਕਰੋ ਵੀ ਜਿਹੜਾ ਇਹ ਪੈਸਾ ਵਾ, ਇਹਦਾ ਸੁਨਿਆਰੇ ਕੋਲੇ ਲੈ ਚੱਲੋ, ਇਹਦਾ ਲੈ ਲਈਏ ਸੋਨਾ। ਤੇ ਇੱਕ ਕੋਈ ਖੋਲ ਵਾਲਾ ਖੂੰਡਾ ਪਾਓ ਜਿਹਦੇ ਵਿੱਚ ਖੋਲ ਹੋਵੇ ਵਾਹਵਾ, ਵੀ ਉਹਦੇ ਵਿੱਚ ਆਪਾਂ ਸੋਨਾ ਭਰਵਾ ਦਈਏ, ਸਾਰਾ ਸੋਨਾ ਭਰਵਾ ਦਈਏ ਜਿੰਨਾ ਆਹ ਪੈਸਾ। ਤੇ ਨਾ ਖੂੰਡਾ ਕੋਈ ਲਈ ਜਾਊ, ਨਾ ਕੋਈ ਖੋਹੂ ਨਹੀਂ, ਨਾ ਕਰੂ ਨਹੀਂ, ਤੇ ਅਗਲਾ ਕਹੂਗਾ ਖੂੰਡਾ ਵਾ ਤੇ ਆਪਾਂ ਲੈ ਜਾਵਾਂਗੇ ਇਸ ਤਰ੍ਹਾਂ ਆ ਕੇ। ਤੇ ਤੁਸੀਂ ਇਹਨੂੰ ਨਾ ਸੁਨਿਆਰੇ ਕੋਲ ਲਿਜਾਓ ਤੇ ਉਹ ਤੋਂ ਸਾਰਾ ਇਹਦਾ ਸੋਨਾ ਲੈ ਕੇ ਤੇ ਇਹਦੇ ਵਿੱਚ ਭਰਵਾ ਕੇ ਲਿਆਓ। ਤੇ ਸੰਤ ਗਏ, ਚਲੋ ਚੇਲੇ ਬਾਲਕੇ ਵੀ ਗਏ ਨਾਲ ਕੇ, ਚੰਗੇ ਸੁਨਿਆਰੇ ਕੋਲੇ ਗਏ। ਉਹਨੂੰ ਜਾ ਕੇ ਕਹਿੰਦੇ ਵੀ ਜਿੰਨਾ ਵੀ ਸਾਡਾ ਇਹਦਾ ਸੋਨਾ ਬਣਦਾ ਵੀ ਇਹ ਖੂੰਡੇ ਦੀ ਖੋਲ ਦੇ ਵਿੱਚ ਭਰ ਦੇ। ਤੇ ਥੱਲੇ ਉਹਨਾਂ ਨੇ ਲੌਕ ਲਾ ਤਾ। ਤੇ ਸੰਤ ਭਾਈ ਉਸ ਸੇਠ ਕੋਲੇ ਚਲੇ ਗਏ, ਕਹਿੰਦੇ ਲੈ ਵੀ ਸੇਠਾ, ਸਾਡੀ ਤੇਰੇ ਕੋਲੇ ਨਾ ਇੱਕ ਖੂੰਡਾ ਪਿਆ, ਸਾਡੀ ਇਹ ਅਮਾਨਤ ਹੈ ਤੇਰੇ ਕੋਲੇ ਪਈ, ਜਦੋਂ ਸਾਨੂੰ ਲੋੜ ਪਈ ਅਸੀਂ ਲੈ ਜਾਵਾਂਗੇ, ਤੇ ਇਹਨੂੰ ਸਾਂਭ ਕੇ ਰੱਖੀਂ। ਸੇਠ ਕਹਿੰਦਾ ਜੀ ਸੱਤ ਵਚਨ। ਕਿਉਂ ਸੇਠ ਦੇ ਅੰਦਰ ਕੋਈ ਬੇਈਮਾਨੀ ਤਾਂ ਹੈ ਨਹੀਂ ਸੀ ਪਹਿਲਾਂ। ਤੇ ਜਦੋਂ ਉਹ ਖੂੰਡਾ ਰੱਖ ਕੇ ਤੇ ਸੰਤ ਭਾਈ ਚਲੇ ਗਏ, ਤੇ ਰੋਜ਼ ਉਹ ਖੂੰਡੇ ਨੂੰ ਪਾਸੇ ਆਸੇ ਕਰਕੇ ਚੱਕ ਕੇ ਦੇਖਿਆ ਕਰੇ, ਖੂੰਡਾ ਬਹੁਤ ਭਾਰਾ। ਹੁਣ ਜਿਹੜਾ ਸੋਨਾ ਹੁੰਦਾ ਇਹ ਪੂਰਾ ਭਾਰਾ ਹੁੰਦਾ ਫੁੱਲ। ਤੇ ਉੱਧਰ ਭਾਈ ਸੰਤ ਉੱਠ ਗਏ, ਗਾਂਹ ਜਿੰਨਾ ਪੈਸਾ ਚੱਕਿਆ ਗਿਆ ਦੂਜਾ ਪੈਸਾ ਲੈ ਕੇ ਤੇ ਚਲੋ ਉੱਠ ਕੇ ਗੰਗਾ ਦੇ ਕਿਨਾਰੇ ਚੰਗਾ ਸ਼ਹਿਰ ਲੱਭ ਲਿਆ। ਉੱਥੇ ਇੱਕ ਸੇਠ ਨਾਲ ਗੱਲ ਕਰ ਲਈ, ਜਿਵੇਂ ਇੱਥੇ ਆਪਣੇ ਹੁਣ ਗੋਰੇ ਹੈਗੇ ਆ। ਉਹਨੂੰ ਕਹਿੰਦੇ ਵੀ ਤੇਥੋਂ ਅਸੀਂ ਰਾਸ਼ਨ ਸੀਧਾ ਲਈ ਜਾਣਾ, ਆਹ ਸਾਡੇ ਫੜ ਲਾ ਪੈਸੇ ਜਿੰਨੇ ਵੀ ਹੈਗੇ, ਜਦੋਂ ਰਾਸ਼ਨ ਸੀਧਾ ਸਾਡੇ ਨੇ 2-3 ਲੱਖ ਰੁਪਈਆ ਤੇਰਾ ਹੋ ਗਿਆ, ਉਦੋਂ ਸਾਨੂੰ ਦੱਸੀਂ, ਉਦੋਂ ਪਹਿਲਾਂ ਤੇ ਰਾਸ਼ਨ ਸੀਧਾ ਦੇਈ ਆਈਂ ਤੇ ਆਪਦਾ ਲਿਖੀ ਚੱਲੀਂ। ਉਹ ਭਾਈ ਉੱਥੇ ਜਦੋਂ ਸੇਠ ਨਾਲ ਗੱਲ ਕਰ ਲਈ ਸੰਤਾਂ ਨੇ ਤੇ ਉਹ ਰਾਸ਼ਨ ਸੀਧਾ ਦੇਣ ਲੱਗ ਗਿਆ। ਚਲੋ ਜੀ, ਉੱਥੇ ਲੱਡੂ, ਹੋਰ ਬਰਫੀ, ਜੋ ਵੀ ਸਮਾਨ ਬਣਦਾ ਸੀ ਤੇ ਉਹ ਜੱਗ ਦੇ ਵਿੱਚ ਸੰਤਾਂ ਨੇ ਬਣਾਉਣਾ ਸ਼ੁਰੂ ਕਰ ਦਿੱਤਾ। ਸੰਗਤਾਂ ਨੂੰ ਢੰਡੋਰੇ ਪਿੱਟ ਤੇ ਵੀ ਆ ਜਾਓ ਭਾਈ, ਇੱਥੇ ਲੰਗਰ ਲੱਗੇ ਆ, ਜੱਗ ਹੋ ਰਿਹਾ। ਕਿਉਂਕਿ ਸੰਤ ਕਹਿੰਦੇ ਸੰਗਤਾਂ ਦਾ ਪੈਸਾ ਸੰਗਤਾਂ 'ਚ ਹੀ ਖਵਾ ਦੇਣਾ, ਆਪਾਂ ਰੱਖਣਾ ਨਹੀਂ, ਇਹ ਮਾੜਾ ਹੁੰਦਾ। ਜਦੋਂ ਇਹ ਗੱਲ ਕਹਿ ਕੇ ਤੇ ਭਾਈ ਚਲੋ ਚੱਲ ਪਿਆ ਕੰਮ, ਬਹੁਤ ਚੱਲਦਾ ਗਿਆ, ਚੱਲਦਾ ਗਿਆ। ਸਾਲ 2 ਸਾਲ ਭਾਈ ਉਹ ਕੰਮ ਚੱਲਿਆ ਪੂਰਾ ਉਹਨਾਂ ਪੈਸਿਆਂ ਨਾਲ। ਹੁੰਦੀ ਵਾਉਂਦੀ, ਹੁੰਦੀ ਵਾਉਂਦੀ ਕੀ ਹੋਇਆ, ਜਦੋਂ ਨਾ ਉਹ ਸਾਰਾ ਉਹਨੇ ਹਿਸਾਬ ਕਰਿਆ ਸੇਠ ਨੇ, ਹਿਸਾਬ ਦੇ ਵਿੱਚ ਜਦੋਂ ਪੈਸੇ ਤੇ ਸੰਤਾਂ ਦੇ ਸਿਰ 2-2.5 ਲੱਖ ਰੁਪਈਆ ਟੁੱਟ ਗਿਆ। ਤੇ ਸੰਤ ਕਹਿੰਦੇ ਵੀ ਜਦੋਂ ਇਹ ਤੂੰ ਆਹ ਨਾ ਸਾਨੂੰ 2-2.5 ਲੱਖ ਦਾ ਸੌਦਾ ਦੇ ਦੇ ਹੋਰ, ਤੇ ਤੈਨੂੰ ਇਹ ਪੈਸੇ ਅਸੀਂ ਲਿਆ ਕੇ ਦੇ ਦਿਆਂਗੇ, ਤੇ ਸਾਡਾ ਹੋਰ 2-3 ਮਹੀਨੇ, 4 ਮਹੀਨੇ ਚੱਲ ਜੂਗਾ ਕੰਮ। ਉਹਨੇ ਭਾਈ ਉਹ ਜਿਹੜੇ ਉੱਤੇ ਵਾਧੇ ਪੈਸੇ ਸੀ, ਉਹਦਾ ਫਿਰ 2.5-3 ਲੱਖ ਦਾ ਹੋਰ ਸੌਦਾ ਦੇ ਤਾ। ਤੇ ਸੰਤਾਂ ਦੇ ਸਿਰ 2.5-3 ਲੱਖ ਰੁਪਏ ਜਿਹੜਾ ਜਿਹਨੇ ਖੂੰਡੇ ਦੇ ਸੋਨਾ ਸੀ, ਓਨੇ ਕੁ ਰੁਪਈਆਂ ਦਾ ਸਿਰ ਹੋ ਗਿਆ ਕਰਜ਼ਾ ਸੰਤਾਂ ਦੇ।
ਤੇ ਸੇਠ ਕਹਿੰਦਾ, ਆਹ ਲਓ ਜੀ ਪਰਚੀ, ਤੁਹਾਡੇ ਇੰਨੇ ਰੁਪਈਏ ਆਏ ਵੇ ਸੀ ਤੇ ਇੰਨੇ ਸੋਥੋਂ ਹੁਣ ਅਸੀਂ ਲੈਣੇ ਆ ਤੇ ਇਹ ਸਾਨੂੰ ਲਿਆ ਕੇ ਦੇ ਦਿਓ। ਤੇ ਉੱਧਰ ਭਾਈ ਉਹ ਚਲੋ 2-3 ਮਹੀਨੇ ਹੋਰ ਚੱਲਿਆ ਜੱਗ, ਚੱਲਿਆ ਤੇ ਜਦੋਂ ਸਮਾਪਤੀ ਹੋ ਗਈ ਤੇ ਸੰਤ ਕਹਿੰਦੇ ਵੀ ਹੁਣ ਇਹਨੂੰ ਜੱਗ ਦੀ ਸਮਾਪਤੀ ਕਰੋ ਤੇ ਇਉਂ ਕਰੋ, ਜਾਓ ਆਪਾਂ ਉਹ ਸੇਠ ਤੋਂ ਲੈ ਕੇ ਆਓ ਜਾ ਕੇ ਖੂੰਡਾ, ਤੇ ਆਪਾਂ ਖੂੰਡਾ ਇਹਨੂੰ ਸੇਠ ਨੂੰ ਦੇ ਦਿਆਂਗੇ ਤੇ ਆਪੇ ਸੋਨੇ ਦੇ ਪੈਸੇ ਬਣਵਾ ਲਊਗਾ। ਹੁਣ ਉੱਧਰ ਕੀ ਕਰਿਆ, ਜਿਹੜਾ ਸੇਠ ਕੋਲੇ ਖੂੰਡਾ ਰੱਖ ਕੇ ਗਏ ਸੀ, ਇਹਦੇ ਮਨ ਦੇ ਵਿੱਚ ਬੇਈਮਾਨੀ ਆ ਗਈ। ਜਦੋਂ ਮਨ 'ਚ ਬੇਈਮਾਨੀ, ਕਹਿੰਦਾ ਯਾਰ ਇੰਨਾ ਭਾਰਾ ਖੂੰਡਾ, ਇਹ ਕੀ ਹੈ ਇਹਦੇ ਵਿੱਚ? ਜਦੋਂ ਉਹਨੇ ਦੇਖਿਆ, ਕਹਿੰਦਾ ਮੈਨੂੰ ਤਾਂ ਸੋਨਾ ਲੱਗਦਾ ਯਾਰ। ਥੋੜ੍ਹਾ ਲੌਕ ਖੋਲ੍ਹ ਕੇ ਦੇਖਿਆ, ਸੁਨਿਆਰੇ ਕੋਲੇ ਲੈ ਗਿਆ ਸੇਠ। ਸੁਨਿਆਰੇ ਨੂੰ ਕਹਿੰਦਾ ਵੀ ਆਹ ਦੇਖ ਕੀ ਆ। ਉਹ ਕਹਿੰਦਾ ਸੋਨਾ। ਕਹਿੰਦਾ ਇਉਂ ਕਰ, ਸਾਰਾ ਕੱਢ ਲਾ, ਇਹਦੇ 'ਚ ਇੰਨੇ ਹੀ ਭਾਰ ਦਾ ਛਿੱਕਾ ਭਰ ਦੇ। ਸੇਠ ਬੇਈਮਾਨ ਹੋ ਗਿਆ। ਹੁਣ ਸੁਨਿਆਰੇ ਨੂੰ ਆਪ ਵਿੱਚੋਂ ਲਾਲਚ ਹੁੰਦਾ, ਉਹਨੇ ਕੀ ਕਰਿਆ, ਉਹਨੇ ਸੋਨਾ ਕੱਢਿਆ ਜਿਹੜਾ 2-3 ਲੱਖ ਦਾ ਸੀ ਤੇ ਉਹਦੇ ਵਿੱਚ ਉਨਾ ਕੁ ਭਾਰਾ ਸਿੱਕਾ ਭਰਤਾ, ਖੂੰਡਾ ਉਵੇਂ ਬਣਾਤਾ, ਲੌਕ ਲਾਤਾ। ਸੰਤ ਆਏ, ਆ ਕੇ ਤੇ ਪੁੱਛਿਆ, ਸਾਡਾ ਸੇਠ ਵੀ ਖੂੰਡਾ? ਉਹ ਕਹਿੰਦੇ ਉਹ ਪਿਆ ਜੀ, ਲੈ ਜਾਓ। ਉਹਨਾਂ ਨੇ ਚੱਕਿਆ, ਉੱਥੋਂ ਹੀ ਪਿਆ, ਕਿਉਂਕਿ ਉੱਥੇ ਹੀ ਰੱਖਿਆ ਪਿਆ ਸੀ। ਉੱਥੋਂ ਚੱਕਿਆ ਤੇ ਲੈ ਕੇ ਭਾਈ ਤੁਰ ਪਏ ਸੰਤ। ਜਾ ਕੇ ਉਹ ਜਿਹੜੇ ਸੇਠ ਤੋਂ ਉਧਾਰ ਸੌਦਾ ਲਿਆ ਸੀ, ਉਹਨੂੰ ਕਹਿੰਦੇ ਵੀ ਆਹ ਚੱਕ ਸਾਡਾ ਲੈ ਜਾ ਖੂੰਡਾ, ਇਹ ਸੁਨਿਆਰੇ ਕੋਲੇ ਜਾ ਕੇ ਲੈ ਜਾ, ਇਹਦੇ ਵਿੱਚ ਸੋਨਾ ਵਾ, ਜਿੰਨੇ ਤੇਰੇ ਪੈਸੇ ਬਣਦੇ ਆ ਆਪਦੇ ਬਣਾ ਲਈਂ, ਬਾਕੀ ਵਾਧੇ ਘਾਟੇ ਸਾਨੂੰ ਦੱਸ ਦੀਂ। ਉਹ ਕਹਿੰਦਾ ਜੀ ਸੱਤ ਵਚਨ। ਜਦੋਂ ਉਹ ਉੱਧਰ ਸੁਨਿਆਰੇ ਕੋਲੇ ਕਿਸੇ ਕੋਲੇ ਆਪਦੇ ਕੋਲੇ ਲੱਗਿਆ ਤੇ ਉਹ ਦੇਖ ਕੇ ਕਹਿੰਦਾ, ਉਹ ਇਹ ਤਾਂ ਛਿੱਕਾ ਇਹਦੇ ਵਿੱਚ ਤਾਂ, ਇਹਦੇ 'ਚ ਸੋਨਾ ਕਿਹੜਾ ਵਾ? ਉਹ ਭਾਈ ਸੰਤਾਂ ਕੋਲੇ ਆ ਗਿਆ। ਸੰਤਾਂ ਕਹਿੰਦਾ, ਮਹਾਰਾਜ ਤੁਸੀਂ ਟਿੱਚਰਾਂ ਕਰਦੇ, ਮੈਥੋਂ ਪੈਸੇ ਲੈ ਕੇ ਤੁਸੀਂ ਖਾ ਗਏ ਤੇ ਆਪਦਾ ਦੇਈ ਜਾਂਦੇ ਛਿੱਕੇ ਵਾਲਾ ਖੂੰਡਾ, ਕਹਿੰਦੇ ਸੋਨਾ ਇਹਦੇ ਵਿੱਚ, ਇੱਥੇ ਕਿੱਥੇ ਸੋਨਾ, ਇਹ ਤਾਂ ਸਾਰਾ ਛਿੱਕਾ ਭਰਿਆ ਵਾ। ਉਹ ਕਹਿੰਦਾ, ਦੇਖ ਗੌਰ ਨਾਲ ਯਾਰ, ਅਸੀਂ ਸੋਨਾ ਭਰ ਕੇ ਆਏ ਹਾਂ। ਭਾਈ ਜਦੋਂ ਉਹਨੂੰ ਦੇਖਿਆ ਗੌਰ ਨਾਲ ਤੇ ਉਹਨੇ ਜਦੋਂ ਦੇਖਿਆ, ਉਹ ਕਹਿੰਦਾ ਵੀ ਨਹੀਂ ਜੀ, ਛਿੱਕਾ ਹੈ। ਉੱਧਰ ਆਦਮੀ ਘੱਲੇ ਫੇਰ ਸੇਠ ਕੋਲੇ ਵੀ ਇਹ ਤੂੰ ਕੀ ਕਰਿਆ? ਉਹ ਕਹਿੰਦਾ ਮੈਂ ਜੀ, ਇਹ ਤਾਂ ਸੋਡਾ ਹੀ ਬਸ ਐਈਂ ਪਿਆ ਸੀ, ਸੋਡਾ ਹੀ ਛਿੱਕਾ ਚੁੱਕਾ। ਮੁੱਕਰ ਗਿਆ ਜੀ ਸੇਠ, ਜਿਹਦੇ ਕੋਲ ਪਹਿਲਾਂ ਧਰਿਆ ਸੀ ਉਹ ਤਾਂ ਮੁੱਕਰ ਗਿਆ। ਕਹਿੰਦਾ ਮੈਨੂੰ ਨਹੀਂ ਪਤਾ, ਜਿਹੜਾ ਸੀਗਾ ਆਪਦਾ ਚੱਕ ਲਓ, ਮੇਰੇ ਕੋਲ ਕੁਛ ਨਹੀਂ ਹੈ ਤੁਹਾਡਾ। ਸੰਤ ਭਾਈ ਗੁੱਸੇ 'ਚ ਆ ਗਏ। ਸੰਤ ਮੁੜ ਗਏ ਵਾਪਸ, ਜਾ ਕੇ ਉੱਥੇ ਜੱਗ ਵਾਲੇ ਥਾਂ ਜਾ ਵੜੇ। ਉਹ ਸੇਠ ਸੱਦ ਲਿਆ। ਸੇਠ ਨੂੰ ਕਹਿੰਦਾ, ਸੇਠਾ ਗੱਲ ਸੁਣ ਲਾ ਮੇਰੀ, ਜਿਹੜੇ ਆ ਤੇਰੇ ਪੈਸੇ ਆ ਨਾ ਹੁਣ ਅਸੀਂ ਇਹ ਦੇਣੇ, ਹੁਣ ਅਸੀਂ ਜਿਹੜੇ ਆ ਸੇਠ ਕੋਲੇ ਖੂੰਡਾ ਰੱਖਿਆ ਸੀ, ਜਿਹਦੇ 'ਚ ਸੋਨਾ ਸੀ, ਉਹ ਸੋਨਾ ਕੱਢ ਕੇ ਛਿੱਕਾ ਭਰਤਾ ਉਹਨੇ, ਉਹ ਹੋ ਗਿਆ ਬੇਈਮਾਨ। ਹੁਣ ਤੈਨੂੰ 15-16 ਸਾਲ ਤੈਨੂੰ ਅੜਕਣਾ ਪਊ, 16-17 ਸਾਲਾਂ ਬਾਅਦ ਤੈਨੂੰ ਸਿਣ ਵਿਆਜੇ ਮੈਂ ਪੈਸੇ ਦੇ ਕੇ ਜਾਊਂ। ਉਹ ਕਹਿੰਦਾ, ਮਹਾਰਾਜ ਫਿਰ ਮੈਨੂੰ 16 ਸਾਲਾਂ ਬਾਅਦ ਕਿਵੇਂ ਪਤਾ ਲੱਗੂਗਾ ਵੀ ਤੁਸੀਂ ਆ ਗਏ ਹੋ? ਕਹਿੰਦੇ, ਤੂੰ ਨਾ ਸਿਆਣੀਂ, ਅਸੀਂ ਆਪੇ ਸਿਆਣਾਂਗੇ, ਤੈਨੂੰ ਇੱਕ ਕਹਾਣੀ ਦੱਸ ਦਿਆਂ। ਕਹਿੰਦੇ ਉਹ ਕਹਿੰਦੇ, ਦੱਸੋ ਮਾਲਕ। ਕਹਿੰਦੇ, ਅਸੀਂ ਨਾ ਜਿਹੜੇ ਸੇਠ ਨੇ ਹੁਣ ਖੂੰਡਾ ਸੋਨਾ ਕੱਢਿਆ ਸੀ, ਉਹਦੇ ਘਰੇ ਜਾ ਕੇ ਮੁੰਡੇ ਦਾ ਜਨਮ ਲੈਣਾ ਤੇ ਉਹਦੇ ਔਲਾਦ ਹੈ ਨਹੀਂ ਗੀ ਜਮੀ, 30 ਸਾਲ ਹੋ ਗਏ ਵਿਆਹ ਹੋਏ ਨੂੰ। ਅਸੀਂ ਹੁਣ ਉਹਦੇ ਘਰੇ ਜਾ ਕੇ ਬੱਚੇ ਦਾ ਰੂਪ ਧਰ ਕੇ ਜਨਮ ਲੈਣਾ, ਉਹਨੇ ਖੁਸ਼ੀਆਂ ਮਨਾਉਣੀਆਂ। ਜਦੋਂ ਅਸੀਂ 16 ਸਾਲ ਦੇ ਹੋ ਗਏ, ਉਹਦਾ ਜੋ ਪੈਸਾ ਪਿਆ ਉਹਨੇ ਸਾਰਾ ਮੇਰੇ ਨਾਂ ਕਰਾ ਦੇਣਾ ਤੇ ਮੈਂ ਵਿੱਚੋਂ ਉਹਦੇ ਚੋਂ 3 ਲੱਖ ਕੱਢ ਕੇ ਤੇ ਤੈਨੂੰ ਦੇਊਂਗਾ ਤੇ ਤੂੰ ਉੱਥੇ ਨਾ, ਮੈਂ ਤੁਹਾਨੂੰ ਨਿਸ਼ਾਨੀ ਦੱਸੂੰ, ਫਲਾਨੇ ਭੱਠੇ ਤੇ ਆ ਜਾਓ, ਤੇ ਉਹਨਾਂ ਦਾ ਭੱਠਾ ਸੇਠ ਦਾ। ਉਹ ਕਹਿੰਦੇ ਵੀ ਅਸੀਂ ਕਿਵੇਂ ਫਿਰ? ਸੰਤ ਕਹਿੰਦੇ, ਮੈਂ ਮੁੰਡੇ ਦੇ ਰੂਪ 'ਚ ਹੋਊਂ, ਮੈਂ ਸਿਆਲ ਲੂੰ ਤੁਹਾਨੂੰ, ਤੁਸੀਂ ਆ ਜਿਓ ਭੱਠੇ ਤੇ 16 ਸਾਲਾਂ ਬਾਅਦ, ਤਰੀਕ ਲਿਖ ਲਓ ਅੱਜ ਆਪਦੀ ਤੇ ਸਿਣੇ ਵਿਆਜੇ ਤੁਹਾਨੂੰ ਪੈਸੇ ਦਊਂ। ਸੇਠ ਕਹਿੰਦਾ ਚਲੋ ਹੁਣ ਮਰੇ ਮੁੱਕਰੇ ਵੀ ਹੈਗੇ, ਉਹਨੇ ਤਰੀਕ ਵੀ ਲਿਖ ਲਈ, ਸਾਰਾ ਕੁਛ ਕਰ ਲਿਆ। ਸੇਠ ਉਦੋਂ ਜਵਾਨ ਸੀ, ਹੌਲੀ ਉੱਧਰੋਂ ਸੇਠ ਬੁੱਢਾ ਹੁੰਦਾ ਗਿਆ ਤੇ ਕਮਜ਼ੋਰ ਹੁੰਦਾ ਗਿਆ ਦੁਕਾਨ। ਤੇ 3-4 ਸਾਲਾਂ ਬਾਅਦ ਜਦੋਂ ਯਾਦ ਆਈ, ਕਹਿੰਦਾ ਯਾਰ ਆਪਾਂ ਤਾਂ ਕਿਸੇ ਸੰਤ ਤੋਂ 3-4 ਲੱਖ ਰੁਪਈਆ ਲੈਣਾ ਸੀ ਤੇ 16 ਸਾਲ ਵੀ ਲੰਘ ਗਏ ਆ ਤੇ ਹੁਣ ਕਿਵੇਂ ਕਰੀਏ? ਉੱਧਰ ਸੰਤਾਂ ਨੇ ਭਾਈ ਉੱਧਰ ਮੁੰਡੇ ਦਾ ਜਨਮ ਲੈ ਲਿਆ ਉਹਦੇ ਘਰੇ ਤੇ ਉੱਧਰ ਖੁਸ਼ੀਆਂ ਬਣ ਗਈਆਂ ਸੇਠ ਦੇ ਘਰੇ ਪੂਰੀਆਂ। ਬਹੁਤ 30 ਸਾਲਾਂ ਬਾਅਦ ਮੁੰਡਾ ਹੋਇਆ ਸੇਠ ਦੇ, 30 ਸਾਲਾਂ ਬਾਅਦ ਮੁੰਡਾ ਹੋਇਆ। ਬਈ ਪਾਰਟੀ ਫਿਰ ਮਠਿਆਈਆਂ ਬਰਫੀਆਂ ਵੰਡੀਆਂ, ਖੁਸ਼ੀਆਂ ਮਨਾਈਆਂ, ਦੀਪਮਾਲਾ ਕੀਤੀ, ਲੋਕ ਭੱਜੇ ਫਿਰਨ, ਕਿਉਂਕਿ ਉਹਨਾਂ ਨੂੰ ਤਾਂ ਉਦੋਂ ਇਮਾਨਦਾਰੀ ਲੱਗਦਾ ਸੀ ਨਾ, ਕੰਮ ਤਾਂ ਇੱਧਰ ਸਾਧ ਦਾ ਕਰਿਆ ਸੀ ਉਹਨੇ। ਚਲੋ ਭਾਈ ਬਹੁਤ ਖੁਸ਼ੀਆਂ ਹੋ ਗਈਆਂ ਤੇ ਹੋ ਕੇ ਤੇ ਮੁੰਡਾ ਵੀ ਹੌਲੀ ਹੌਲੀ 16 ਸਾਲ ਦਾ ਹੋ ਗਿਆ ਤੇ ਭੱਠੇ ਤੇ ਜਾਣ ਲੱਗ ਗਿਆ ਨਾਲ। ਸੇਠ ਕਹਿੰਦਾ ਵੀ ਹੁਣ ਮੈਂ ਹੋ ਗਿਆ ਬਿਰਧ ਤੇ ਆਹ ਲੈ ਫੜ ਪੁੱਤਰਾ ਤੇ ਆ ਜੋ ਮਾਇਆ ਸਭ ਤੇਰੇ ਨਾਂ ਕਰਾਤੀ ਹੈ ਤੇ ਆਪਦਾ ਭੱਠਾ ਚਲਾ। ਉਹ ਕਹਿੰਦਾ ਜੀ ਸੱਤ ਵਚਨ। ਉੱਧਰ ਭੱਠਾ ਚਲਾਉਣ ਲੱਗ ਗਿਆ ਮੁੰਡਾ ਜਨਮ ਲੈ ਕੇ ਤੇ ਉੱਧਰ ਉਹ ਜਿਹੜਾ ਸਾਧ ਤੋਂ ਸੌਦਾ ਰਾਸ਼ਨ ਸਿੱਧਾ ਲਿਆ ਸੀ, ਉਹ ਕਮਜ਼ੋਰ ਹੋ ਗਿਆ। ਉਹ ਤੁਰ ਪਿਆ, ਉਹਨੇ ਆਖਿਆ ਵੀ ਹੁਣ 16 ਸਾਲ ਹੋ ਗਏ ਤੇ ਚੱਲ ਗਏ ਵੀ ਹੁਣ। ਜਦੋਂ ਉੱਧਰ ਨੂੰ ਤੁਰਿਆ ਜਾਂਦਾ, ਤੁਰਿਆ ਜਾਂਦਾ ਤੇ ਜਦੋਂ ਭੱਠੇ ਤੇ ਜਾ ਵੜਿਆ ਤੇ ਖੂੰਡੇ ਜਿਹੇ ਦੇ ਨਾਲ ਜਿਹੜਾ ਉਹ ਮੁੰਡਾ ਸੀ ਤੇ ਆਪਦੇ ਨਾਲ ਦੇ ਆੜੀਆਂ ਨੂੰ ਆਂਹਦਾ, ਕਹਿੰਦਾ ਇਉਂ ਕਰੋ ਓਏ, ਜਿਹੜਾ ਉਹ ਬਜ਼ੁਰਗ ਆਉਂਦਾ ਨਾ ਸੇਠ, ਉਹਨੂੰ ਮੇਰੇ ਕੋਲ ਲਿਆਓ ਸੱਦ ਕੇ। ਭਾਈ ਸੇਠ ਉੱਥੇ ਜਾ ਵੜਿਆ, ਜਾ ਕੇ ਤੇ ਕਹਿੰਦੇ ਉਹਨੂੰ ਪਾਣੀ ਪੂਣੀ ਪਿਆਇਆ, ਝਾੜ ਝਾਮ ਕਰੀ ਉਹਦੀ, ਵਧੀਆ ਬੈਠਾ ਟਿਕਾ ਕੇ, ਚਾਹ ਚੂਹ ਪਿਆਈ, ਚਾਹ ਚੂਹ ਪਿਆ ਕੇ ਕਹਿੰਦੇ ਸੇਠ ਜੀ ਆ ਗਏ? ਕਹਿੰਦੇ ਜੀ ਆ ਗਏ। ਤੇ ਉਹਨਾਂ ਨੇ ਉਹ ਰੂਪ ਦਿਖਾਤਾ ਉਹਨੂੰ ਕੇਰਾਂ ਵੀ ਆਹ ਦੇਖ ਲੈ, ਮੈਂ ਉਹੀ ਸਾਧ ਹਾਂ, ਇਹਦੇ ਘਰੇ ਮੁੰਡਾ ਤੇ ਘੰਟਾ 2 ਘੰਟੇ ਅੜਕ ਜਾ, ਪਰ ਓਨਾ ਚਿਰ ਜਾਈਂ ਨਾ ਜਿੰਨਾ ਚਿਰ ਸੰਸਕਾਰ ਨਹੀਂ ਹੁੰਦਾ। ਤੇ ਆਹ ਫੜ ਆਪਦਾ, ਉਹਨੇ ਉਹਦਾ ਰੁਪਈਆ ਪਹਿਲਾਂ ਹੀ 3 ਲੱਖ ਆਪਦੇ ਹੱਥ 'ਚ ਰੱਖਿਆ ਵਾ ਸੀ। ਆਹ ਫੜ ਆਪਦਾ 3 ਲੱਖ ਰੁਪਈਆ ਤੇਰਾ, ਆਹ ਚੱਕ ਆਪਦਾ ਵਿਆਜ, ਤੇਰੇ ਇੰਨੀ ਪਹੁੰਚ ਗਿਆ। ਹੁਣ 1 ਘੰਟਾ ਅੜਕ ਜਾ ਤੇ ਮੈਂ ਇੱਥੇ ਇੱਟਾਂ ਵਾਲਿਆਂ ਨੇ ਆਉਣਾ, ਉਹਨਾਂ ਨੇ ਚੱਕਾ ਗਿਣਨ ਨੂੰ ਕੱਢਣਾ, ਮੈਂ ਚੱਕਾ ਗਿਣੂਗਾ, ਚੱਕੇ ਦੇ ਵਿੱਚੋਂ ਸੱਪ ਲੜ ਕੇ ਮੇਰੇ ਤੇ ਮੈਂ ਮਰ ਜਾਣਾ ਤੇ ਸੇਠ ਮਾਰੂਗਾ ਚੰਘਿਆੜਾਂ। ਜਦੋਂ ਚੰਘਿਆੜਾਂ ਮਾਰੂਗਾ ਨਾ ਤੇ ਫਿਰ ਇਹਨੇ ਸੰਸਕਾਰ ਦੇ ਵਿੱਚ ਸੇਠ ਤੇ ਸੇਠਣੀ ਨੇ ਦੋਨਾਂ ਨੇ ਡਿੱਗਣ ਜਾਣਾ ਵੀ ਹੁਣ ਅਸੀਂ ਤਾਂ ਵਿੱਚ ਡਿੱਗਦੇ ਹਾਂ ਵੀ ਸਾਡਾ ਮੁੰਡਾ ਮਰ ਗਿਆ, ਕਿਉਂਕਿ ਹੋਇਆ 30 ਸਾਲਾਂ ਬਾਅਦ ਸੀ, 16 ਸਾਲ ਦਾ ਜਵਾਨ ਮੁੰਡਾ ਮਰ ਜਾਣਾ ਕਿਤੇ ਖੇਡ ਆ। ਤੇ ਭਾਈ ਉਹ ਸੇਠ ਤੇ ਸੇਠਣੀ ਵਿੱਚ ਡਿੱਗਣ ਜਾਣ ਚਿਖਾ ਦੇ। ਉਹ ਸੰਤ ਕਹਿੰਦੇ ਤੂੰ ਇਹਨੂੰ ਇੰਨੀ ਗੱਲ ਹੀ ਕਹਿ ਦੀਂ ਵੀ ਉਹ ਕਿਸੇ ਸਾਧ ਦੇ ਖੂੰਡੇ ਦੇ ਵਿੱਚੋਂ ਸੋਨਾ ਕੱਢਿਆ ਸੀ ਤੂੰ, ਸੇਠ ਦੇ ਕੰਨ 'ਚ ਕਹਿ ਦੀਂ ਹੌਲੀ ਕੁ ਦੇਣੇ।
ਵੀ ਉਹੀ ਤੇਰੇ ਘਰੇ ਮੁੰਡਾ ਬਣ ਕੇ ਆਇਆ ਸੀ, ਖੁਸ਼ੀ ਚੀਕਾਂ ਮਾਰ, ਖੁਸ਼ੀ ਡਿੱਗ। ਉਹ ਆਹ ਚੱਕ ਆਵਦੇ ਪੈਸੇ ਆ ਮੇਰੇ ਕੋਲ ਜੇਬ 'ਚ 3 ਲੱਖ ਰੁਪਈਆ ਮੈਂ ਲਈ ਫਿਰਦਾ, ਸਿਣ ਵਿਆਜਾ ਮੈਨੂੰ ਦੇ ਕੇ ਗਿਆ ਤੇ ਤੂੰ ਉਹਦੇ ਖੂੰਡੇ 'ਚੋਂ ਸੋਨਾ ਕੱਢ ਕੇ ਵੇਚਤਾ। ਭਾਈ ਜਦੋਂ ਸੇਠ ਨੂੰ ਆਹ ਗੱਲ ਉਹੀ ਹੋਈ ਗੱਲ, ਤੇ ਉੱਧਰ ਭਾਈ ਜਦੋਂ ਸਸਕਾਰ ਹੁੰਦਾ ਵੀ ਸਸਕਾਰ ਹੁੰਦਾ, ਮੁੰਡਾ ਮਰ ਗਿਆ, ਸੇਠ ਬਹੁਤ ਰੋਵੇ, ਬੜਾ ਕੁਰਲਾਵੇ। ਭਾਈ ਚਿਖਾ ਚਿਣੀ ਗਈ, ਚਿਖਾ ਤੇ ਪਾਉਣ ਨਾ ਦੇਵੇ, ਵਿੱਚ ਡਿੱਗਣ ਜਾਣ ਦੋਨੇ ਜੀ, ਭੱਜੇ ਫਿਰਨ। ਜਦੋਂ ਭੱਜੇ ਫਿਰਨ ਤੇ ਭਾਈ ਉਹ ਸੇਠ ਨੇ ਹੌਲੀ ਕੁ ਦੇਣੇ ਕੱਢ ਲਿਆ ਪਾਸੇ। ਕੱਢ ਕੇ ਕਹਿੰਦਾ, ਸੇਠਾ ਮੇਰੀ ਗੱਲ ਸੁਣ ਲੈ, ਰੋ ਲਈ, ਕੋਈ ਗੱਲ ਨਹੀਂ, ਤੇਰਾ ਬੱਚਾ ਮਰਿਆ ਤੇ ਸੁਣ ਮੇਰੀ ਗੱਲ। ਕਹਿੰਦਾ, ਆਹ ਜਿਹੜਾ ਸੰਤ ਸੀ ਨਾ, ਜਿਹਨੇ ਤੇਰੇ ਘਰੇ ਖੂੰਡਾ ਰੱਖਿਆ ਸੀ, ਉਹੀ ਤੇਰੇ ਘਰੇ ਜਨਮ ਲੈ ਕੇ ਮੁੰਡਾ ਬਣਿਆ ਵਾ। ਤੇ ਤੂੰ ਉਹਦੇ ਖੂੰਡੇ 'ਚੋਂ ਸੋਨਾ ਕੱਢ ਲਿਆ ਤੇ ਸਿੱਕਾ ਭਰਤਾ। ਉਹ ਉੱਥੇ ਜਾ ਕੇ ਬਹੁਤ ਭੈਮਾਨ ਹੋਇਆ ਸੀ ਤੇ ਮੈਂ ਇਹਨੂੰ ਗਾਲਾਂ ਵੀ ਦਿੱਤੀਆਂ ਵੀ ਮੇਰੇ ਪੈਸੇ ਨੱਪ ਗਿਆ। ਤੇ ਇਹ ਗਰਮੀ ਦੇ ਵਿੱਚ ਤੇਰੇ ਘਰੇ ਮੁੰਡਾ ਜਨਮ ਲੈ ਕੇ ਜਨਮ ਬਣਿਆ ਸੀ ਇਹ। ਤੇ ਤੂੰ ਹੁਣ ਉਹ ਮੈਂ ਪੈਸੇ ਲੈ ਲਏ ਆ, ਲੈਣੇ ਦੇਣੇ ਦਾ ਇੱਥੇ ਸਰਬੰਧ ਆ। ਖੁਸ਼ੀ ਚੀਕਾਂ ਮਾਰ, ਖੁਸ਼ੀ ਕੁਛ ਕਰ, ਪੈਸਾ ਮੈਂ ਆਪਦਾ ਲੈ ਲਿਆ, ਉਹਦਾ ਤੇਰਾ ਤੇਰੇ ਵਾਲੇ ਭੱਠੇ 'ਚੋਂ ਦੇ ਤਾ ਤੇ ਆਪਦੀ ਮੌਜ ਕਰ, ਜਿੱਥੇ ਹੈਗਾ ਰਹਿ। ਤੇ ਜੇ ਕਿਤੇ ਤੂੰ ਇਮਾਨਦਾਰੀ ਬਣਿਆ ਰਹਿੰਦਾ, ਇਹੀ ਮੁੰਡੇ ਨੇ ਤੇਰੇ ਘਰੇ ਤੇ ਚੜ੍ਹਦੀ ਕਲਾ ਵਾਲੀ ਕਰਨੀ ਸੀ ਗੱਲ। ਜਿਹੜੇ ਆਪਾਂ ਕਹਿੰਦੇ ਨਾ ਅੱਜ ਪੁੱਤ ਧੀ ਆਪਾਂ ਤੋਂ ਫਲਾਨਾ ਆਪਾਂ ਤੋਂ ਪੰਚਾਇਤ ਦੇ ਵਿੱਚ ਰੱਖਦਾ ਜਾਂ ਉਹ ਚਿੱਟਾ ਖਾਣ ਲੱਗ ਜਾਂ ਫਲਾਨਾ, ਉਹ ਆਪਣੇ ਪਿਛਲੇ ਲੈਣੇ ਦੇ ਦੇਣੇ ਦੇ ਸਰਬੰਧ ਆ। ਸਾਧ ਸੰਗਤ, ਆਪਾਂ ਹੀ ਨੁਕਸਾਨ ਕਰਿਆ ਵਾ ਜਿਹੜਾ ਮਾਪਾ ਝੱਲਦਾ ਵਾ। ਪੁੱਤ ਤਾਂ ਕਰਦਾ ਹੀ ਕਰਦਾ ਤੇ ਮਾਪਾ ਉਹਦੇ ਦੁੱਖ ਝੱਲਦਾ ਵਾ। ਆਪਾਂ ਝੱਲਦੇ ਹਾਂ, ਆਪਣੇ ਪਾਪ ਪੁੰਨ ਕਰੇ ਵੇ ਆ ਪਿਛਲੇ। ਉਹ ਇਸ ਕਰਕੇ ਵੀ ਅੱਜ ਜਿਹੜਾ ਸਮਾਂ ਆ ਗਿਆ ਨਾ ਜ਼ਮਾਨੇ 'ਚ, ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪੋ, ਸੇਵਾ ਕਰੋ, ਦਾਨ ਕਰੋ, ਕਿਸੇ ਦਾ ਨੱਪੋ ਨਾ, ਕਿਸੇ ਨੂੰ ਮੰਦਾ ਨਾ ਬੋਲੋ, ਕਿਸੇ ਨੂੰ ਕੋਈ ਗਲਤ ਗੱਲ ਨਾ ਕਹੋ। ਤੇ ਇਹ ਗੱਲਾਂ ਨੇ ਗੁਰੂ ਦੀਆਂ ਗੱਲਾਂ ਨੇ, ਸੱਚੇ ਪਾਤਸ਼ਾਹ ਦੀਆਂ, ਇਹ ਸਭ ਲੈਣੇ ਦੇਣੇ ਦੇ ਸਰਬੰਧ ਹੈ ਤੇ ਧਰਤੀ ਤੇ ਜੋ ਆਪਾਂ ਆਉਂਦੇ ਹਾਂ। ਤੇ ਜੋ ਅੱਜ ਦੀ ਕਥਾ ਵਿਚਾਰ ਇੱਥੇ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।